Vaisakhi ਦੇ ਸ਼ੁਭ ਦਿਹਾੜੇ ਤੇ ਆਪਾਂ ਪਿਆਰਿਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਏ ਹਾਂ। ਅੱਜ ਗੁਰੂ ਜੀ ਜਿਨ੍ਹਾਂ ਜਿਨ੍ਹਾਂ ਪਿਆਰਿਆਂ ਨੂੰ, ਗੁਰ ਸੰਗਤਾਂ ਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨਾਂ ਕਮਲਾਂ ਵਿੱਚ ਬੁਲਾਇਆ, ਇਹ ਮਤ ਸਮਝਿਓ ਕਿ ਆਪਾਂ ਆਪ ਹੀ ਘਰਾਂ ਤੋਂ ਚੱਲ ਕੇ ਆ ਗਏ। ਇਹ ਤਾਂ ਪਿਆਰਿਓ ਜਿਨ੍ਹਾਂ ਜਿਨ੍ਹਾਂ ਤੇ ਗੁਰੂ ਦੀ ਕਿਰਪਾ, ਜਿਨ੍ਹਾਂ ਨੂੰ ਗੁਰੂ ਨੇ ਬੁਲਾਇਆ ਉਹੀ ਗੁਰੂ ਦੇ ਚਰਨਾਂ 'ਚ ਆਏ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਵਿੱਚ ਸੰਗਤ ਕਰਨ ਦਾ ਸਮਾਂ ਵੱਡਿਆਂ ਭਾਗਾਂ ਨਾਲ ਮਿਲਦਾ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਭਾਗਾਂ ਤੋਂ ਹੀਣਿਆਂ ਨੂੰ ਸੰਗਤ ਵਿੱਚ ਢੋਈ ਨਹੀਂ। ਜਿਹੜੇ ਭਾਗਾਂ ਤੋਂ ਹੀਣੇ ਐ, ਸਗੋਂ ਸੰਗਤ ਵਿੱਚ ਆਉਣ ਵਾਲਿਆਂ ਦੀ ਨਿੰਦਿਆ ਹੀ ਕਰਦੇ ਆ। ਗੁਰੂ ਚਰਨਾਂ ਵਿੱਚ ਪਿਆਰਿਓ ਜਿੰਨੇ ਵੀ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਆਏ ਆ, ਇਸ ਪਾਵਨ ਸ਼ਬਦ ਦੁਆਰਾ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ ਕਿ ਪ੍ਰਭੂ ਦੇ ਚਰਨਾਂ ਵਿੱਚ ਹਰ ਵੇਲੇ ਸੇਵਾ ਸਿਮਰਨ ਵਿੱਚ ਪ੍ਰੀਤ ਲੱਗੀ ਰਹੇ। ਐ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ, ਆਪਣੇ ਗੁਰਸਿੱਖ ਪਿਆਰਿਆਂ ਨੂੰ ਕਦੇ ਵੀ ਔਖੀ ਘੜੀ, ਵਿਪਤਾ ਦੀ ਘੜੀ ਨਾ ਵੇਖਣ ਦਿਓ। ਆਪਣੇ ਚਰਨਾਂ ਕਮਲਾਂ ਦੀ ਸੇਵਾ ਬਖਸ਼ੋ। ਵਾਹਿਗੁਰੂ। ਪ੍ਰਭ ਸਿਉ ਲਾਗ ਰਹਿਓ ਮੇਰਾ ਜੀਅ, ਆਦਿ ਅੰਤ ਪ੍ਰਭ ਸਦਾ ਸਹਾਇ। ਧੰਨ ਹਮਾਰਾ ਵੀ। ਪਿਆਰਿਓ, ਜਿਸ ਥਾਂ ਤੇ ਗੋਬਿੰਦ ਚਰਨ ਧਰੇ, ਉਹ ਧਰਤੀ ਮਹਿਕਣ ਲੱਗ ਜਾਂਦੀ। ਸ਼੍ਰੀ ਅਨੰਦਪੁਰ ਸਾਹਿਬ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਿੰਨ ਪਿੰਡ ਮੁੱਲ ਖਰੀਦੇ, ਤਿੰਨ ਪਿੰਡਾਂ ਦੀ ਧਰਤੀ ਮੁੱਲ ਖਰੀਦ ਕੇ ਅਨੰਦਪੁਰ ਸਾਹਿਬ ਸ਼ਹਿਰ ਵਸਾਇਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ 33 ਸਾਲ ਗੁਜ਼ਾਰੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸੰਤ ਲੰਗਰ ਹਮੇਸ਼ਾ ਚੱਲਦੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕ ਹੀ ਲੜਾਈਆਂ ਵੀ ਲੜੀਆਂ, ਅਨੇਕ ਕੌਤਕ ਕੀਤੇ, ਉੱਥੇ ਹੀ ਵਿਸਾਖੀ ਦਾ ਦਿਹਾੜਾ ਅੱਗੇ ਵੀ ਮਨਾਇਆ ਜਾਂਦਾ ਸੀ, ਪਰ ਇਸ ਵਿਸਾਖੀ ਦਾ ਦਿਹਾੜਾ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਮਨਾਇਆ। ਦੂਰੋਂ ਨੇੜ ਦੇਸਾਂ ਵਿਦੇਸਾਂ ਵਿੱਚ ਚਾਰ ਚੁਫੇਰੇ ਸੰਗਤਾਂ ਨੂੰ ਅਨੰਦਪੁਰ ਸਾਹਿਬ ਆਉਣ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਸੁਨੇਹੇ ਪੱਤਰਕਾਂ ਭੇਜੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸੱਦੇ ਤੇ ਦੇਸਾਂ ਵਿਦੇਸਾਂ ਦੀਆਂ ਸੰਗਤਾਂ, ਵੱਧ ਤੋਂ ਵੱਧ ਸੰਗਤਾਂ ਹੁੰਮ ਹੁਮਾ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ, ਜਿੱਥੇ ਕੇਸਗੜ੍ਹ ਸਾਹਿਬ ਦੀ ਪਵਿੱਤਰ ਧਰਤੀ, ਕੇਸਗੜ੍ਹ ਸਾਹਿਬ ਦੀ ਪਵਿੱਤਰ ਠੇਰੀ, ਠੇਰੀ ਉੱਚੀ ਜਗ੍ਹਾ, ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਹੁਤ ਵਧੀਆ ਸੁੰਦਰ ਸਟੇਜ ਸਿੱਖਾਂ ਪਾਸੋਂ ਤਿਆਰ ਕਰਵਾਈ ਤੇ ਚਾਰ ਚੁਫੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਗੇਟ ਲਗਵਾਏ ਸੰਗਤਾਂ ਨੂੰ ਜੀ ਆਇਆਂ ਆਖਣ ਲਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਿੰਘਾਂ ਸੂਰਮਿਆਂ ਯੋਧਿਆਂ, ਰਾਗੀਆਂ ਢਾਡੀਆਂ ਅਕਾਲ ਪੁਰਖ ਪਰਮੇਸ਼ਰ ਦਾ ਜਸ ਗਾਉਣਾ ਕੀਤਾ। ਇਤਿਹਾਸ ਵਿੱਚ ਆਉਂਦਾ ਹੈ ਭਈ ਤਕਰੀਬਨ 70-80 ਹਜ਼ਾਰ ਸੰਗਤ ਦਾ ਇਕੱਠ ਹੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਦੇ ਕੇ ਕਿਰਤਾਰਥ ਕਰ ਰਹੇ ਤੇ ਸੰਗਤਾਂ ਇਸੇ ਤਰ੍ਹਾਂ ਜਿਵੇਂ ਅੱਜ ਆਪਾਂ ਗੁਰੂ ਜੀ ਦੇ ਚਰਨਾਂ 'ਚ ਬੈਠੇ ਹਾਂ, ਗੁਰੂ ਗੋਬਿੰਦ ਸਿੰਘ ਜੀ ਸਟੇਜ ਦੇ ਉੱਪਰ ਸ਼ੋਭਾਇਮਾਨ ਸੁੰਦਰ ਸਟੇਜ ਲੱਗੀ ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਨੇਤਰ ਲਾਲ ਜੋਸ਼ੀਲੇ ਗੁਰੂ ਗੋਬਿੰਦ ਸਿੰਘ ਜੀ ਸਟੇਜ ਦੇ ਉੱਪਰ ਬੈਠੇ ਉੱਚੀ ਧੁਨ ਵਿੱਚ, ਉੱਚੀ ਸੁਰ ਵਿੱਚ ਚੰਡੀ ਦੀ ਵਾਰ ਦਾ ਪਾਠ ਕਰਦੇ। ਗੁਰੂ ਦੇ ਹੱਥ ਵਿੱਚ ਨੰਗੀ ਤਲਵਾਰ, ਸਤਿਗੁਰੂ ਜੀ ਤਲਵਾਰ ਲੈ ਕੇ ਤੰਬੂ ਦੇ ਅੰਦਰ ਗਏ। ਕੁਝ ਸਮੇਂ ਬਾਅਦ ਅੰਦਰੋਂ ਨਿਕਲੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਭਰੇ ਪੰਡਾਲ ਸੰਗਤ ਨੂੰ ਉਹ ਖੂਨੀ ਤਲਵਾਰ ਘੁਮਾਉਂਦਿਆਂ ਹੋਇਆਂ ਜਿੰਨੀ ਵੀ ਸੰਗਤ ਗੁਰੂ ਚਰਨਾਂ 'ਚ ਬੈਠੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਦੇ ਕੇ ਆਖਿਆ, ਕੀ ਕਿਹਾ? ਉਹ ਬੋਲੇ ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ, ਬੋਲੇ ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ।
ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ, ਬੋਲੇ ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ,
ਬੋਲੇ ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ, ਬੋਲੇ ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ।
ਬੋਲੇ ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ, ਬੋਲੇ ਸਤਿਗੁਰ ਜੋਸ਼ ਨਾਲ ਸਿਦਕੀ ਸਿੱਖਿਆ।
ਸਿੱਖ ਧਰਮ ਲਈ ਸੀਸ ਦੀ ਕੋਈ ਬਲੀ ਚੜਾਵੋ, ਸਿੱਖ ਧਰਮ ਲਈ ਸੀਸ ਦੀ ਕੋਈ ਬਲੀ ਚੜਾਵੋ।
ਧਰਮ ਲਈ ਸੀਸ ਦੀ ਕੋਈ ਬਲੀ ਚੜਾਵੋ, ਸਿੱਖ ਧਰਮ ਲਈ ਸੀਸ ਦੀ ਕੋਈ ਬਲੀ ਚੜਾਵੋ।
ਲਹੂ ਤੇ ਹਾਰੀ ਤੇਗ ਦੀ ਅਜ ਪਿਆਸ ਬੁਝਾਓ, ਲਹੂ ਤੇ ਹਾਰੀ ਤੇਗ ਦੀ ਅਜ ਪਿਆਸ ਬੁਝਾਓ।
ਲਹੂ ਤੇ ਹਾਰੀ ਤੇਗ ਦੀ ਅਜ ਪਿਆਸ ਬੁਝਾਓ, ਲਹੂ ਤੇ ਹਾਰੀ ਤੇਗ ਦੀ ਅਜ ਪਿਆਸ ਬੁਝਾਓ।
ਲੋੜ ਅਸਾਂ ਨੂੰ ਯੋਧਿਓ ਸਿਰ ਤਲੀ ਟਿਕਾਓ, ਲੋੜ ਅਸਾਂ ਨੂੰ ਯੋਧਿਓ ਸਿਰ ਤਲੀ ਟਿਕਾਓ।
ਲੋੜ ਅਸਾਂ ਨੂੰ ਯੋਧਿਓ ਸਿਰ ਤਲੀ ਟਿਕਾਓ, ਲੋੜ ਅਸਾਂ ਨੂੰ ਯੋਧਿਓ ਸਿਰ ਤਲੀ ਟਿਕਾਓ।
ਪੰਥ ਪਿਆਰਾ ਸਾਜਣਾ ਸਿਰ ਭੇਟ ਚੜਾਵੋ, ਪੰਥ ਪਿਆਰਾ ਸਾਜਣਾ ਸਿਰ ਭੇਟ ਚੜਾਵੋ।
ਪੰਥ ਪਿਆਰਾ ਸਾਜਣਾ ਸਿਰ ਭੇਟ ਚੜਾਵੋ, ਪੰਥ ਪਿਆਰਾ ਸਾਜਣਾ ਸਿਰ ਭੇਟ ਚੜਾਵੋ।
ਸਿੱਖ ਧਰਮ ਲਈ ਆਣ ਕੇ ਦਿਲ ਪੇਖੇ ਲਾਵੋ, ਸਿੱਖ ਲਈ ਆਣ ਕੇ ਸਿਰ ਲੇਖੇ ਲਾਵੋ।
ਮਹਾਰਾਜ ਜੀ, ਤੁਸੀਂ ਅੰਮ੍ਰਿਤ ਦੀ ਦਾਤ ਲੈਣਾ ਚਾਹੁੰਦੇ ਹੋ ਤੇ ਕੀ ਦਿਓਗੇ? ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਗੁਰਮੁਖ ਜਨੋ, ਤੁਸੀਂ ਤੇ ਇੱਕ ਇੱਕ ਸਿਰ ਦਿੱਤਾ ਨਾ, ਮੈਂ ਇਸ ਅੰਮ੍ਰਿਤ ਦੀ ਖਾਤਰ ਪੂਰਾ ਸਰਬੰਸ ਦੇ ਦਿਆਂਗਾ। ਆਖੋ ਸਤਿਨਾਮ ਕਹਿੰਦੇ ਸਾਰਾ ਪਰਿਵਾਰ ਵਾਰ ਦਿਆਂਗੇ।
ਸ੍ਰੀ ਵਾਹਿਗੁਰੂ ਜੀ।
ਇਸ ਤਰ੍ਹਾਂ ਸੰਗਤ ਜੀ, ਆਓ ਸਤਿਗੁਰਾਂ ਨੇ ਜਦੋਂ ਪੰਜਾਂ ਸਿੰਘਾਂ ਨੂੰ ਸਜਾਇਆ ਤੇ ਗੁਰਪਿਆਰੋ ਉਸ ਸਮੇਂ ਦਾ ਆਪ ਗੁਰਸਿੱਖ ਸੰਗਤਾਂ ਦੇ ਪਾਵਨ ਚਰਨਾਂ ਦੇ ਵਿੱਚ ਉਸੀਰ ਨਿਉ ਕੇ ਸਰਕਾਰ ਨਾਲ ਸਰਵਣ ਕਰੋ।
ਜਿਉ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਮੇਰੀ ਆਉ। ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਦੀਜੈ ਕਾਣ ਨਾ ਕੀਜੈ।
ਆਈ ਵਿਸਾਖੀ ਤੇ ਇਕੱਠ ਭਾਰੀ,
ਸਤਿਗੁਰ ਰਚਦੀ ਖੇਡ ਨਿਆਰੀ।
ਆਈ ਵਿਸਾਖੀ ਤੇ ਇਕੱਠ ਭਾਰੀ,
ਸਤਿਗੁਰ ਰਚਦੀ ਖੇਡ ਨਿਆਰੀ।
ਮੇਰਾ ਸਤਿਗੁਰ ਪਰ ਉਪਕਾਰੀ,
ਮੇਰਾ ਸਤਿਗੁਰ ਪਰ ਉਪਕਾਰੀ।
ਮੇਰਾ ਸਤਿਗੁਰ ਪਰ ਉਪਕਾਰੀ,
ਮੇਰਾ ਸਤਿਗੁਰ ਪਰ ਉਪਕਾਰੀ।
ਤੇਰੀ ਨਾਮੋਂ ਆਜ ਤੇਰਾ
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਆ ਸਤਿਗੁਰ ਨੇ ਹੁਕਮ ਸੁਣਾਇਆ,
ਪੰਜਾਂ ਨੇ ਸੀਸ ਕਟਾਇਆ।
ਆ ਸਤਿਗੁਰ ਨੇ ਹੁਕਮ ਸੁਣਾਇਆ,
ਪੰਜਾਂ ਨੇ ਸੀਸ ਕਟਾਇਆ।
ਮੁਰਦਿਆਂ 'ਚ ਜਾਨ ਨੂੰ ਪਾਇਆ,
ਮੋਤਿਆਂ 'ਚ ਜਾਨ ਨੂੰ ਪਾਇਆ।
ਆ ਮੁਰਦਿਆਂ 'ਚ ਜਾਨ ਨੂੰ ਪਾਇਆ,
ਮੋਤਿਆਂ 'ਚ ਜਾਨ ਨੂੰ ਪਾਇਆ।
ਸਦਾ ਜੱਗ ਤੇ ਅਮਰ ਕਰਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਪੰਜ ਸਿੰਘ ਕਰਨ ਅਰਦਾਸਾਂ,
Punjab ਚ ਮੇਰਾ ਵਾਸਾ।
ਪੰਜ ਸਿੰਘ ਕਰਨ ਅਰਦਾਸਾਂ,
Punjab ਚ ਮੇਰਾ ਵਾਸਾ।
ਗੱਲ ਬੜੀ ਏ ਖਾਸਾ,
ਗੱਲ ਬੜੀ ਏ ਖਾਸਾ।
ਗੱਲ ਬੜੀ ਏ ਖਾਸਾ,
ਗੱਲ ਬੜੀ ਏ ਖਾਸਾ।
ਅਕਾਲ ਪੁਰਖ ਦਾ ਵਚਨ ਲਗਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਸਤਿਗੁਰ ਨੇ ਖੇਲ ਇੱਕ ਖੇਲਾ,
ਆਪੇ ਗੁਰੂ ਤੇ ਆਪੇ ਚੇਲਾ,
ਸਤਿਗੁਰ ਨੇ ਖੇਲ ਇੱਕ ਖੇਲਾ,
ਆਪੇ ਗੁਰੂ ਤੇ ਆਪੇ ਚੇਲਾ,
ਕੀਤਾ ਅਕਾਲ ਪੁਰਖ ਦਾ ਮੇਲਾ,
ਕੀਤਾ ਪੁਰਖ ਦਾ ਕੀਤਾ ਮੇਲਾ,
ਅਕਾਲ ਪੁਰਖ ਦਾ ਕੀਤਾ ਮੇਲਾ,
ਅਕਾਲ ਪੁਰਖ ਦਾ ਕੀਤਾ ਮੇਲਾ।
ਅੱਜ ਮਾਣ ਮਾਣ ਦੀ ਬਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਦਿੱਤਾ ਬਖਸ਼ ਤੇਜ ਅੱਜ ਭਾਰਾ,
ਲੱਖਾਂ ਚੋਂ ਦਿਸੇ ਨਿਆਰਾ,
ਦਿੱਤਾ ਬਖਸ਼ ਤੇਜ ਅੱਜ ਭਾਰਾ,
ਲੱਖਾਂ ਚੋਂ ਦਿਸੇ ਨਿਆਰਾ,
ਇਹਦੇ ਵਰਗਾ ਨਾ ਸਚਿਆਰਾ,
ਵਰਗਾ ਨਾ ਸਚਿਆਰਾ,
ਇਹਦੇ ਵਰਗਾ ਨਾ ਸਚਿਆਰਾ,
ਇਹਦੇ ਵਰਗਾ ਨਾ ਸਚਿਆਰਾ,
ਇਹ ਚੰਦ ਤੋਂ ਵੱਧ ਚਮਕਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਅੱਜ ਤਾਪੇ ਕਈ ਲਖਾਰੀ,
ਲਿਖਦੇ ਨੇ ਸਿਫਤ ਜੋ ਸਾਰੀ,
ਅੱਜ ਤਾਪੇ ਕਈ ਲਖਾਰੀ,
ਲਿਖਦੇ ਨੇ ਸਿਫਤ ਜੋ ਸਾਰੀ,
ਤਰਸੇਮ ਸਿਉਂ ਤੇਰੀ ਵਾਰੀ,
ਤਰਸੇਮ ਸਿਉਂ ਤੇਰੀ ਵਾਰੀ,
ਹਾਂ ਤਰਸੇਮ ਸਿਉਂ ਤੇਰੀ ਵਾਰੀ,
ਤਰਸੇਮ ਸਿਉਂ ਤੇਰੀ ਵਾਰੀ।
ਅੱਜ ਚੰਦ ਵੱਧ ਚਮਕਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਵਰਗ ਨੂੰ ਲਖਲਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ,
ਅੱਜ ਖਾਲਸਾ ਪੰਥ ਸਜਾਤਾ,
ਮੇਰੇ ਸਤਿਗੁਰ ਕਲਗੀਆਂ ਵਾਲੇ ਨੇ।
ਆਓ ਗੁਰਮੁਖ ਜਨੋ, ਸਤਿਗੁਰਾਂ ਨੇ ਗੁਰੂ ਪਿਆਰੋ ਸਾਡੇ ਮੁਰਦਿਆਂ ਵਿੱਚ ਜਾਨ ਪਾਈ। ਉਹਦਾ ਦ੍ਰਿਸ਼ਟਾਂਤ ਕੀ ਸੀ, ਮਤਲਬ ਕੀ ਸੀ ਵੀ ਜਿਹੜੇ ਹਕੂਮਤ ਦੇ ਡਰ ਕਰਕੇ ਮਰ ਚੁੱਕੇ ਸਨ, ਉਹਨਾਂ ਦੇ ਵਿੱਚ ਸਤਿਗੁਰਾਂ ਨੇ ਜਿਗਰਾ ਪੈਦਾ ਕੀਤਾ। ਉਹ ਜਿਗਰਾ ਇਹੋ ਜਿਹਾ ਪੈਦਾ ਕੀਤਾ, ਅੱਜ ਤੱਕ ਸਿੰਘਾਂ ਦੇ ਵਿੱਚ ਬਰਕਰਾਰ ਹੈ। ਸਮੇਂ ਸਮੇਂ ਦੇ ਨਾਲ ਸਿੰਘ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੀ ਰਹਿੰਦੇ ਆ। ਆਓ ਗੁਰਮੁਖ ਜਨੋ, ਸਾਡੇ ਜਥੇ ਦਾ ਦਿੱਤਾ ਹੋਇਆ ਸਮਾਂ ਸਮਾਪਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਮੈਹਦੇਆਣਾ ਸਾਹਿਬ ਵਿਖੇ ਪਹੁੰਚੀਆਂ ਸਿੱਖ ਸੰਗਤਾਂ ਦਾ ਖਾਲਸਾ ਸਾਜਨਾ ਦਿਵਸ ਮੌਕੇ ਲੱਖ ਲੱਖ ਮੁਬਾਰਕਾਂ। ਵਿਸਾਖੀ ਦਾ ਦਿਹਾੜਾ ਅੱਜ ਦੇ ਦਿਨ ਗੁਰਦੁਆਰਾ ਮੈਹਦੇਆਣਾ ਸਾਹਿਬ ਵਿਖੇ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਜੋ ਆਪ ਸਾਰੀ ਸਾਰੀ ਸਿੱਖ ਸੰਗਤ ਦੇਖ ਰਹੇ ਹੋ, ਇਹ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠ, ਜਿੱਥੇ ਬਹੁਤ ਲੰਗਰ ਲੱਗੇ ਹੋਏ ਨੇ, ਚਾਹ ਪਕੌੜਿਆਂ ਦੇ, ਹੋਰ ਪ੍ਰਸ਼ਾਦਿਆਂ ਦੇ, ਹੋਰ ਕਈ ਪਦਾਰਥਾਂ ਦੇ ਲੰਗਰ ਲਾਏ ਗਏ ਨੇ। ਸਮੁੱਚੀ ਸਿੱਖ ਕੌਮ ਦਾ ਦੁਬਾਰੇ ਫੇਰ ਖਾਲਸਾ ਦਿਵਸ ਤੇ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਵਿਸਾਖੀ ਵਾਲੇ ਦਿਨ ਬੱਚਿਆਂ ਨੂੰ ਆਈਡੀਅਲ ਕਨਵੈਂਟ ਸਕੂਲ ਤੋਂ ਲੈ ਕੇ ਮੈਹਦੇਆਣਾ ਸਾਹਿਬ ਪਹੁੰਚੇ ਹਾਂ। ਵਿਸਾਖੀ ਦੇ ਦਿਨ 'ਤੇ ਇਹਨਾਂ ਨੂੰ ਇੱਥੇ ਇਤਿਹਾਸਕ ਦਰਸ਼ਨ ਕਰਵਾਏ ਨੇ ਅਤੇ ਜੋ ਇੱਥੇ ਕਿਰਤੀਆਂ ਬਣੀਆਂ ਹੋਈਆਂ, ਉਹਨਾਂ ਰਾਹੀਂ ਸਿੱਖ ਧਰਮ ਦੇ ਨਾਲ ਅਤੇ ਸਾਡੇ ਗੁਰੂ ਇਤਿਹਾਸ ਦੇ ਨਾਲ ਇਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਵਿਸਾਖੀ ਦਾ ਤਿਉਹਾਰ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਪੂਰੇ Punjab ਦੇ ਵਿੱਚ ਮਨਾਇਆ ਜਾਂਦਾ ਹੈ ਅਤੇ ਅੱਜ ਅਸੀਂ ਵਿਸਾਖੀ ਦੇ ਦਿਨ ਇੱਥੇ ਮੈਹਦੇਆਣਾ ਸਾਹਿਬ ਪਹੁੰਚੇ ਹਾਂ। ਵਿਸਾਖੀ ਹਰ ਸਾਲ ਹੀ ਫਸਲ ਪੱਕਣ ਦੀ ਖੁਸ਼ੀ ਦੇ ਵਿੱਚ ਲੋਕ ਨੇ ਜੋ ਕਿਸਾਨ ਫਸਲ ਵੱਢਣ ਦੀ ਖੁਸ਼ੀ ਦੇ ਵਿੱਚ ਹੀ ਮਨਾਉਂਦੇ ਨੇ, ਪਰ ਉਸ ਦੇ ਨਾਲ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਵਿੱਚ ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਕੀਤਾ ਸੀ। ਉਸ ਤੋਂ ਦਿਨ ਤੋਂ ਲੈ ਕੇ ਅੱਜ ਤੱਕ ਵਿਸਾਖੀ ਨੂੰ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਹੁਤੇ ਲੋਕ ਇਤਿਹਾਸਕ ਦਰਸ਼ਨ ਕਰਨ ਲਈ ਗੁਰਦੁਆਰਾ, ਇਤਿਹਾਸਕ ਸਥਾਨਾਂ 'ਤੇ ਪਹੁੰਚਦੇ ਨੇ ਅਤੇ ਕੁਝ ਮੇਲਿਆਂ 'ਤੇ ਜਾਂਦੇ ਨੇ ਅਤੇ ਇਹਨਾਂ ਰਾਹੀਂ ਜੋ ਸਿੱਖ ਲੋਕ ਨੇ ਉਹ ਆਪਣੇ ਗੁਰੂਆਂ ਨਾਲ ਜੁੜ ਕੇ ਰਹਿੰਦੇ ਨੇ ਅਤੇ ਸਿੱਖ ਧਰਮ ਬਾਰੇ ਉਹਨਾਂ ਨੂੰ ਕਾਫੀ ਜਾਣਕਾਰੀ ਦਿੱਤੀ ਜਾਂਦੀ ਹੈ। ਇਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਬੱਚਿਆਂ ਨੂੰ ਅੱਜ ਵਿਸਾਖੀ ਦੇ ਦਿਨ 'ਤੇ ਮੈਹਦੇਆਣਾ ਸਾਹਿਬ ਲੈ ਕੇ ਆਏ ਹਾਂ ਅਤੇ ਬੱਚਿਆਂ ਨੂੰ ਇੱਥੇ ਇਤਿਹਾਸਕ ਤਸਵੀਰਾਂ ਦਿਖਾ ਕੇ ਉਹਨਾਂ ਨੂੰ ਸਿੱਖੀ ਬਾਰੇ ਬਹੁਤ ਜਾਣਕਾਰੀ ਦਿੱਤੀ ਗਈ ਤਾਂ ਕਿ ਬੱਚੇ ਆਪਣੇ ਸਿੱਖ ਪੰਥ ਤੋਂ, ਧਰਮ ਤੋਂ ਦੂਰ ਨਾ ਹੋਣ ਅਤੇ ਜੋ ਸਾਨੂੰ ਰਾਸਤਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ, ਸੱਚ ਅਤੇ ਹੱਕ ਦਾ ਰਸਤਾ, ਜਿਹਦੇ 'ਤੇ ਅਸੀਂ ਚੱਲ ਸਕਦੇ ਹਾਂ, ਅਤੇ ਉਹਨਾਂ ਬਾਰੇ ਅੱਜ ਉਹ ਸਾਰੇ ਸ਼ਹੀਦੀ ਸੂਰਮਿਆਂ ਬਾਰੇ ਬੱਚਿਆਂ ਨੂੰ ਇੱਥੇ ਦੱਸਿਆ ਗਿਆ ਹੈ। ਇਸ ਕਰਕੇ ਅਸੀਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਜੇਪਾਲ ਸਿੰਘ ਪ੍ਰਿੰਸੀਪਲ ਸਰ ਦਾ ਵੀ, ਜਿਨ੍ਹਾਂ ਨੇ ਸਾਨੂੰ ਉਹਨਾਂ ਦੀ ਹਿੰਮਤ ਸਦਕਾ ਉਹਨਾਂ ਦੇ ਕਹਿਣ 'ਤੇ ਹੀ ਅਸੀਂ ਅੱਜ ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ ਜੀ। ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਿਸਾਖੀ ਦੇ ਤਿਉਹਾਰ ਦੀਆਂ ਮੇਰੇ ਵੱਲੋਂ ਸਾਰੇ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਅਤੇ ਇਹਨਾਂ ਪਿਆਰੇ ਬੱਚਿਆਂ ਨੂੰ ਬਹੁਤ ਬਹੁਤ ਜੀ ਵਧਾਈਆਂ, ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।